ਕੀ ਕਰਨੀ ਦੀ ਕੋਲ ਵਾਲੀ ਚਾਹ ਪਰਮੋਸ਼ਨ ਕਰ ਤੋ ਹਾਂ ਜਿਗਰਾ ਪੂਰਾ ਠੀਕ ਜੀ ਕੀ ਕਰਦੀ ਫਿਰਦੀ ਸਵੇਰੇ ਇੱਧਰ ਤੇ ਤੂੰ ਕੀ ਕਰਦਾ ਫਿਰਦਾ ਮੈਂ ਤਾਂ ਕੰਮ ਕਰਦੀ ਫਿਰਦੀ ਮੈਂ ਸਾਰਾ ਕੰਮ ਕਰਕੇ ਆਈ ਹਾਂ ਤਾਂ ਤੂੰ ਕੀ ਕੀਤਾ ਵਾ ਰਾਜੇ ਹੁਣ ਉੱਠੇ ਆ ਗੁੱਡ ਮਾਰਨਿੰਗ ਹਾਂ ਜੇ ਦੋ ਜਿਆ ਨੂੰ ਕਹਿਆ ਬੰਦਾ ਉੱਠ ਇਹ ਬਰੂਨੋ ਦਾ ਹਾਈਟ ਹੋਈਟ ਗਿੱਡੀ ਤੱਕੜੀ ਹੋਈ ਸੀ ਅਸਾ ਤਾ ਵੀ ਨਹੀਂ ਆ ਦੇ ਬਾਲਾ ਫਰਕ ਨਹੀਂ ਹੂੰ ਬੈਲਾ ਤਾਂ ਪਛਾਣ ਨਹੀਂ ਮੈਨੂੰ ਹਾਂਜੀ ਗਾਇਜ਼ ਸਵਾਗਤ ਤੁਹਾਡਾ ਮੇਰੇ ਚੈਨਲ ਨਿਊਜ਼ ਬੋਏ ਤੇ ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ ਸੋ ਗਾਇਜ਼ ਅੱਜ ਅਪ ਗੱਲ ਕਰਦੇ ਗੁਰੂ ਸ਼ਰਨ ਸੰਧੂ ਦੇ ਬਾਰੇ ਗਾਇਜ਼ ਦੇਖ ਰਹੀ ਹਣੀ ਸਟੋਰੀ ਗਾਇਜ਼ ਬਾਕੀ ਤੁਹਾਨੂੰ ਪਤਾ ਹੋਣਾ ਤੁਹਾਨੂੰ ਗੁਰੂ ਸ਼ਰਨ ਸੰਧੂ ਦੇ ਬਾਰੇ ਇਸ ਕੰਦਾ ਪਾਣੀ ਸਟੋਰੀ ਸ਼ੇਅਰ ਕਮੈਂਟ ਕਰਕੇ ਜੁਸਨ ਸੋ ਤੇ ਦਰਿਆ ਹੋ ਗਾ ਅੱਜ ਤੱਕ ਉਹਨੂੰ ਕੋਈ ਸਟੋਰੀ ਸ਼ੇਅਰ ਕੀ ਹੂੰ ਸਬਸਕ੍ਰਾਈਬ ਸਨੈਪਚੈਟ ਤੇ ਸੋ ਗਾਇਜ਼ ਆਓ ਤੁਹਾਨੂੰ ਦਿਖਾਉਣਾ ਸਟੋਰੀ ਗਾਇਜ਼ ਵੀਡੀਓ ਅੰਤ ਤੱਕ ਜਰੂਰ ਦੇਖਿਓ ਕੀ ਕਰਦੀ ਫਿਰਦੀ ਸਵੇਰੇ ਇੱਧਰ ਤੇ ਤੂੰ ਕੀ ਕਰਦਾ ਫਿਰਦਾ ਮੈਂ ਤਾਂ ਕੰਮ ਕਰਦੀ ਫਿਰਦੀ ਮੈਂ ਸ ਤੈਨੂੰ ਗੈਂਦੀ ਲੋੜ ਨਹੀਂ ਅੱਜ ਹੁਣੇ ਉੱਠੇ ਹੁਣੇ ਉੱਠੇ ਆ ਇੱਥੇ ਗੁੱਡ ਮਾਰਨਿੰਗ ਹਾਂ ਉਹ ਜਿਹੜੀਆਂ ਨੂੰ ਕਹੇ ਬੰਦਾ ਉੱਠਦੇ ਨਹੀਂ ਫਲਾਣਾ ਕਰਦਾ ਢੇਂਗੜਾ ਕਰਦਾ ਮੈਂ ਦਵਾਰ ਆਪਣੀ ਛੁੱਟੀ ਹੁੰਦੀ ਆ ਛੁੱਟੀ ਹੁੰਦੀ ਤੇ ਝੱਟ ਕੰਮ ਤੇ ਦੋ ਤਾਂ ਨਹੀਂ ਛੁੱਟੀ ਹੁੰਦੀਗੀ ਪੱਤੇ ਨਾਲ ਵੱਡੇ ਵੱਡੇ ਨੂੰ ਵੀ ਗੱਡ ਕਰ ਗਿਆ ਬਰੂਨੋ ਉਹ ਬੂਨੋ ਇਹ ਬਰੂਨੋ ਦਾ ਹਾਈਟ ਹੋਈ ਕਿੱਡੀ ਟੱਕੜੀ ਹੋਈ ਸੀ ਅੱਜ ਤਾਂ ਵੀ ਨਹੀਂ ਆ ਦੇ ਦੀ ਤਾਂ ਪੱਤੇ ਨਾਲ ਵੱਡੇ ਵੱਡੇ ਨੂੰ ਤਾਂ ਬਾਲਾ ਫਰਕ ਨਹੀਂ ਹੂੰ ਬੈਲਾ ਤਾਂ ਪਛਾਨਣੀ ਨਹੀਂ ਮੈਂ ਤਾਂ ਇੱਕ ਕੁੱਤਾ ਆ ਗਿਆ ਇਹ ਬਰੂਨਾ ਚਲਾ ਦੇ ਚੱਲ ਪਰੇ ਵੇ ਗੁਗੂ ਮਾਪਾ ਨਹੀਂ ਆਣਾ ਮੈਂ ਲਾਸਟ ਆ ਗਈ ਹੋਰੀ ਗੁਗੂ ਆਣਾ ਨਹੀਂ ਆਣਾ ਕਾ ਤੋ ਵਾਜਾ ਮਰਦੇ ਇਹਨੂੰ ਹੈ ਦੱਸੇ ਕੀ ਹੈ ਤੈਨੂੰ ਵਾਜਾ ਕਾ ਤੋ ਮਰਦਈ ਇਹਨੂੰ ਛੁੱਟੀਆਂ ਕਰਨੀ ਦੀ अच्छा तेरी वडਦੀਆਂ ਐ ਐਡਾ ਤੁਹਾਡੇ ਕੋਲ ਦਿਮਾਗ ਹੈਗਾ ਹੈ ਟਿੱਡਿਓ ਜੀਆ ਰੋਟੀ ਨਹੀਂ ਖਾਨੀਆਂ ਵਈਆਂ ਕੋਕੋ ਬਾਬਾ ਜੀ ਆ ਜਾ ਆਏ ਰੱਬਾ ਚੀਕਾਂ ਮਾਰੀ ਜਾਂਦੀਆਂ ਗੱਗੂ मामा ਗੱਗੂ मामा ਲਈਏ ਨਾਲੇ ਕੀ ਗੱਲ ਤੁਹਾਨੂੰ ਹੈ ਛੁੱਟੀ ਕਰਨ ਨੂੰ ਭਾਲਦੀਆਂ ਛੁੱਟੀ ਭਾਲਦੀ ਨਹੀਂ ਇਹ ਲੇ ਇਹ ਛੁੱਟੀ ਭਾਲ ਲਈਆਂ ਸਿੱਧੀ ਜੀ ਗੱਲ ਹਾਂ ਲੱਥੇ ਬੈਣੇ ਤੁਹਾਡੇ ਦੋਹਾਂ ਦੇ ਤੇ ਦੋਹਾਂ ਨੇ ਜਿਹੜੀ ਸਕੀਮ ਲਾਈ ਨਾ ਤੁਹਾਡੇ ਲੱਥੇ ਬੈਣੇ ਆ ਆਹ ਇਹ ਜੀ ਜੀ ਮੈਂ ਤਾਂ ਦੇਖਣਾ ਬਹੁਤ ਜੁੜਿਆ ਹਾਂ ਹਾਂ ਬੰਦੇ ਦਾ ਕਿਹੜਾ ਲੱਗਾ ठीक है। इस काम के लिए तो टाइम ही टाइम टाँग है टाइम ही टाइम है टाइम ही टाइम है टाइम ही टाइम है और भाई जी ठीक ठाक जी, तो जी। आज भी फैसले चीज है कोई सस्ती पेड़ ही है सस्ती, सस्ती पेड़ ही है क्या वो खा के बाहर काट दें दो लोग सारे खवा दे दो मिनट खवा दे ਹਾਂ ਖਾਣੇ ਤੋਂ ਹਾਂ ਖਾਣਾ ਹੀ ਆ ਘਰੇ ਤੋਂ ਡੱਬੀ ਜੀ ਚ ਪਾਉਣ ਨੂੰ ਡੱਬਾ ਬਦਾਮ ਤੱਕਦਾ ਰਹੇਗਾ ਇੱਥੇ ਤੂੰ ਬਦਾਮ ਖਾਣੇ ਵਧੀਆ ਇੰਨੇ ਬਦਾਮ ਲੁਕੋ ਕੇ ਲੈ ਆਏ ਨੇ ਜੀ ਚ ਪਾ ਲੈ ਨੇ ਆਪਾਂ ਦੇ ਦੇ ਆਪਾਂ ਹੀ ਕਰਦੇ ਦੇ ਦੋ ਬਹੁਤ ਅੱਜ ਨੂੰ ਕਮਲਿਆ ਪਚਣਾ ਦੀ ਪ੍ਰੋਟੀਨ ਪਤਾ ਕੀ ਬਾਤਾਂ ਦੇ ਘਰੇ ਪਨੀਰ ਜੀ ਪਾ ਲੈਣੇ ਇੰਨੇ ਹਾਂ ਉਹਦਾ ਮਤਲਬ ਉਹਦਾ ਘੋਲ ਕੇ ਸਾਰੇ ਡੱਬੇ ਨੂੰ ਡਰਾਈ ਫਰੂਟ ਬਣਾ ਲੈਣਾ ਦਾ ਇਹਨੇ ਕਰਿਆ ਇਹ ਜਾਵਾਂ ਕਿਤੇ ਰਿਸ਼ਤੇਦਾਰਾ ਹੁੰਦੇ ਡਰਾਈ ਫਰੂਟ ਉਹ ਤੋਂ ਹੀ ਪਾ ਗਏ ਇੰਨੇ ਵੀ ਜ਼ਿਆਦੇ ਨੇ ਬਹੁਤ ਵੈਲ ਟੇਸਟੀ ਵਾਓ ප්‍රැටමල බිජියෝවේ සෝකෙරෝටෝ කරණ අනිජවාමී කරදා ජමානී කරදා ජවානී අපයි මේ ඉන්නන මේන්තල් ලොනියෝ නට ටේ පතිරික්කා න